ਬਾਬਾ ਬਹਿਲ ਖਾਂ ਦੀ ਦਰਗਾਹ ਤੇ ਲੱਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ। ਅੱਜ ਤੁਹਾਨੂੰ ਲੈ ਕੇ ਪਿੰਡ Basti Vakilan wali ਵਿਖੇ, ਜਿੱਥੇ ਬਾਬਾ ਬਹਿਲ ਖਾਂ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਮੇਲਾ ਪ੍ਰਬੰਧਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਨੌ ਸਾਵਣ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਇਸ ਮੇਲੇ ਦੇ ਵਿੱਚ ਗਾਇਕ ਜੋੜੀ Gurmeet Punjabi ਅਤੇ Husanmeet ਨੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਸਾਲ ਦੇ ਵਿੱਚ ਇੱਕ ਵਾਰ ਯਾਨੀ ਕਿ ਨੌ ਸਾਵਣ ਨੂੰ ਲਗਾਇਆ ਜਾਂਦਾ ਹੈ। ਮੇਲਾ ਪ੍ਰਬੰਧਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਾਬਾ ਜੀ ਦਾ ਅਤੁੱਟ ਲੰਗਰ ਇਸ ਮੇਲੇ ਦੇ ਵਿੱਚ ਸਾਰਾ ਦਿਨ ਵਰਤਾਇਆ ਜਾਂਦਾ ਹੈ ਅਤੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨ ਲਈ ਪੰਜਾਬੀ ਸਿੰਗਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਇਸ ਮੇਲੇ ਦੇ ਵਿੱਚ Gurmeet Punjabi ਅਤੇ Husanmeet ਨੇ ਲਾਈਆਂ ਰੌਣਕਾਂ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਤੁਸੀਂ ਵੀ ਦੇਖੋ ਇਹ ਤਸਵੀਰਾਂ। Ferozepur ਦੇ ਪਿੰਡ Basti Vakilan wali ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਾਬਾ ਬਹਿਲ ਖਾਂ ਦੇ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਜਾ ਰਿਹਾ ਹੈ। ਆਓ ਹੁਣ ਤੁਹਾਨੂੰ ਮਿਲਾਉਂਦੇ ਹਾਂ ਮੇਲਾ ਪ੍ਰਬੰਧਕਾਂ ਨਾਲ ਅਤੇ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ।
ਸਾਏ ਚਿੱਠੀ ਮਾਪਿਆਂ ਨੇ ਤੋਰਤੀ, ਬੰਨ ਕੇ ਤਰੀਕ ਦਿਨ ਵਾਰ ਵੇ। ਸਾਏ ਚਿੱਠੀ ਮਾਪਿਆਂ ਨੇ ਤੋਰਤੀ, ਬੰਨ ਕੇ ਤਰੀਕ ਦਿਨ ਵਾਰ ਵੇ। ਕਰਦਾ ਨੀ ਦਿਲ ਸਹੁਰੇ ਜਾਣ ਨੂੰ, ਜੀ ਕਰੇ ਜ਼ਹਿਰ ਲਵਾਂ ਪੀਵੇ। ਵਿਆਹ ਵਾਲੇ ਦਿਨ ਦੱਸ ਸੱਜਣਾ, ਦਵੇਗਾ ਨਿਸ਼ਾਨੀ ਮੈਨੂੰ ਕੀ ਵੇ। ਵਿਆਹ ਵਾਲੇ ਦਿਨ ਦੱਸ ਸੱਜਣਾ, ਪਾਵੇਗਾ ਸ਼ਗਨ ਮੈਨੂੰ ਕੀ ਵੇ।
ਜਿਸ ਦਿਨ ਆਊ ਤੇਰੀ ਜੰਜ ਨੀ, ਢਾਹਾਂ ਮਾਰੂ ਬੂਹੇ 'ਚ ਖਲੋ ਕੇ। ਕਰੂੰਗਾ ਤਿਆਰ ਤੋਹਫਾ ਤੇਰੇ ਲਈ, ਸਾਰਾ ਦਿਨ ਉੱਚੀ ਉੱਚੀ ਰੋ ਕੇ। ਜਿਹੜੀ ਚੀਜ਼ ਯਾਰ ਤੈਨੂੰ ਦੇਣਗੇ, ਜਿਹੜੀ ਚੀਜ਼ ਯਾਰ ਤੈਨੂੰ ਦੇਣਗੇ, ਉਹ ਵਿਕਦੀ ਨਾ ਵਿੱਚ ਹੋਊ ਬਾਜ਼ਾਰ ਨੀ। ਹੋਰ ਕੀ ਗਰੀਬ ਯਾਰ ਦੇਣਗੇ, ਸਾਥੋਂ ਲੈ ਜੀਂ ਹੰਝੂਆਂ ਦਾ ਹਾਰ ਨੀ। ਹੋਰ ਕੀ ਗਰੀਬ ਯਾਰ ਦੇਣਗੇ, ਮੈਥੋਂ ਲੈ ਜੀਂ ਹੰਝੂਆਂ ਦਾ ਹਾਰ।
ਮੈਂ ਤਲਵਿੰਦਰ ਸਿੰਘ।
ਲਵਿੰਦਰ ਸਿੰਘ ਜੀ, ਮੇਲੇ ਬਾਰੇ ਜਾਣਕਾਰੀ ਦਿਓ ਜੋ ਅੱਜ ਵਕੀਲਾਂ ਵਾਲੀ ਬਸਤੀ 'ਚ ਲੱਗਿਆ।
ਇਹ ਜੀ ਮੇਲਾ ਆਪਣਾ ਸੱਭਿਆਚਾਰਕ ਮੇਲਾ ਜੀ, ਤਕਰੀਬਨ ਪੰਜਾਹ ਸਾਲ ਤੋਂ ਮੇਲਾ ਲੱਗ ਰਿਹਾ ਵਾ। ਸਾਡੇ ਵੱਡ ਵਡੇਰੇ ਲਾਉਂਦੇ ਸੀ। ਇਹ ਬਾਬਾ ਬਹਿਲ ਖਾਂ ਜੀ ਦਾ ਮੇਲਾ, ਇਹਨਾਂ ਦੇ ਸੱਤ ਭਰਾ ਸੀ, ਉਹਨਾਂ ਵਿੱਚੋਂ ਇਹ ਬਾਬਾ ਜੀ ਛੇਵੇਂ ਭਰਾ ਨੇ, ਉਹਨਾਂ ਦੀ ਯਾਦ ਵਿੱਚ ਮੇਲਾ ਕਰਾ ਰਿਹਾ ਹੈ। ਪ੍ਰਬੰਧ ਸਾਡੇ ਚਲੋ ਸਾਡੇ ਪਿੰਡ ਦੇ ਸੰਯੋਗ ਬਹੁਤ ਹੁੰਦਾ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡਾ ਮੇਲਾ ਇੱਕ ਪਰਿਵਾਰਿਕ ਤੌਰ ਤੇ ਕੁਛ ਪਹਿਲਾਂ ਛੱਡ ਕੇ ਜਾਵੇ, ਪਰ ਸਾਡੇ ਪਿੰਡ ਦਾ ਇਹ ਰਿਕਾਰਡ ਹੈ ਜੀ, ਸਾਡੇ ਪਿੰਡ ਨਾ ਕਦੀ ਲੜਾਈ ਹੋਈ ਆ ਤੇ ਨਾ ਸਾਡੇ ਪਿੰਡ ਕਦੀ ਈਰਖਾਬਾਜ਼ੀ ਹੋਈ ਆ। ਅਸੀਂ ਇੱਕ ਜਾਤਾਂ ਪਾਤਾਂ ਨੂੰ ਪਾਸੇ ਰੱਖ ਕੇ ਸੇਵਾ ਕਰਦੇ ਹਾਂ ਬਾਬੇ ਦੀ।
ਜੀ, ਹੋਰ ਸੰਗਤਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਇਹੋ ਜਿਹਾ ਜੀ, ਕਿਸੇ ਵੀ ਮੇਲੇ ਤੇ ਕਿਸੇ ਪਿੰਡ ਵੀ ਜਾਂਦੇ ਹੋ, ਕੋਸ਼ਿਸ਼ ਕਰਿਆ ਕਰੋ ਵੀ ਉੱਥੇ ਨਾ ਹੁੱਲੜਬਾਜ਼ੀ ਨਾ ਕਰੋ, ਕਿਉਂਕਿ ਜਿਹੜੇ ਪ੍ਰਬੰਧ ਕਰਦੇ ਉਹਨਾਂ ਨੂੰ ਵੀਹ ਪੱਚੀ ਦਿਨ ਲੱਗ ਜਾਂਦੇ ਆ ਤੇ ਮੇਲਾ ਇੱਕ ਇੱਕ ਮਿੰਟ 'ਚ ਖਰਾਬ ਕਰਕੇ ਬੰਦੇ ਚਲੇ ਜਾਂਦੇ ਆ ਤੇ ਉਹ ਸਾਰੀ ਉਮਰ ਦਾ ਫਿਰ ਮੇਲਾ ਲੱਗਦਾ ਨਹੀਂ ਗਾ ਇਹੋ ਜਿਹਾ। ਸਾਰੇ ਪੰਜਾਬ ਨੂੰ ਇਹ ਅਪੀਲ ਆ ਵੀ ਕਿਸੇ ਮੇਲੇ ਵੀ ਜਾਂਦੇ ਹੋ, ਸੁੱਖ ਸ਼ਾਂਤੀ ਮੰਗ ਕੇ ਵਾਪਸ ਆਇਆ ਕਰੋ। ਅਸੀਂ ਜੀ ਕਰਵਾਉਣੇ ਨੇ ਅਸੀਂ ਪਹਿਲੋਂ, ਪਰ ਹੁਣ ਸਾਡੇ ਕੁਝ ਨੌਜਵਾਨ ਪਿੰਡ ਦੇ ਜੇ ਵੀ ਨੌਜਵਾਨ ਜਾਂ ਸਰਪੰਚ ਆ ਸਾਡਾ ਗੁਰਪ੍ਰੀਤ ਸਿੰਘ ਉੱਪਲ, ਉਹ ਤਿੰਨ ਸਾਲ ਤੋਂ ਸਾਡਾ ਵਾਹਗਾ ਮੋੜ ਦੇ ਉੱਤੇ ਕਬੱਡੀ ਕੱਪ ਤੀਹ ਦਸੰਬਰ ਤੀਹ ਅਕਤੂਬਰ ਨੂੰ ਹੁੰਦਾ ਹੈ।
ਤੀਹ ਅਕਤੂਬਰ ਨੂੰ ਹੁੰਦਾ ਜੀ।
ਉੱਥੇ ਬਹੁਤ ਨਾਮੀ ਕਲਾਕਾਰ ਆਉਂਦੇ ਆ, ਚੌਦਾਂ ਪੰਦਰਾਂ ਲੱਖ ਦਾ ਤਕਰੀਬਨ ਬਜਟ ਹੁੰਦਾ ਹੈ। ਉਹਦੇ ਵਿੱਚ ਸਾਰੇ ਪਿੰਡ ਦੇ ਤੇ ਏਰੀਏ ਦੇ ਜੋ ਨੌਜਵਾਨ ਨੇ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਕਬੱਡੀ ਕੱਪ ਕਰਾਉਂਦੇ ਨੇ।
ਐਰਕੀ ਮੌਜੂਦਾ ਸਰਪੰਚ ਨੇ ਜੀ ਗੁਰਪ੍ਰਵੇਸ਼ ਉੱਪਲ, ਬਹੁਤ ਧੰਨਵਾਦ, ਸਾਡੇ ਪਿੰਡ ਨੂੰ ਨਵੀਂ ਸੇਧ ਦੇ ਰਹੇ ਨੇ, ਸੋਹਣੇ ਕੰਮ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਕੁਲਦੀਪ ਸਿੰਘ ਜੀ। ਮੇਲਾ ਕਦੋਂ ਤੋਂ ਇਹ? ਜੀ ਸਾਡੇ ਵੀ ਵੱਡ ਵਡੇਰੇ ਕਰਾਉਂਦੇ ਹੁੰਦੇ ਸੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਕਾਫੀ ਪੁਰਾਣਾ ਚੱਲਦਾ ਰਿਹਾ। ਹੁਣ ਉਵੇਂ ਪਰੰਪਰਾ ਚੱਲਦੀ ਆ ਰਹੀ ਹੈ ਗਾਂਹ, ਜਿਹੜਾ ਵੀ ਸਾਨੂੰ ਬਾਪੂ ਨੇ ਮੌਕਾ ਦਿੱਤਾ, ਅਸੀਂ ਗਾਂਹ ਸੇਵਾ ਸੰਭਾਲਣ ਡਏ ਹਾਂ। ਹੁਣ ਗਾਂਹ ਵੇਖੋ ਗਾਂਹ ਕਿਵੇਂ ਕਿਰਪਾ ਕਰਦਾ, ਉਸ ਪਿਓ ਨੂੰ ਪਤਾ ਹੈ ਤਾਂ ਜੀ।
ਇਹ ਕਿਹੜੇ ਬਾਬਾ ਜੀ ਦੀ ਦਰਗਾਹ ਬਣੀ?
ਇਹ ਬਾਬਾ ਬਹਿਲ ਖਾਂ ਦੀ ਜਗ੍ਹਾ ਜੀ, ਲੱਖ ਦਾ ਤਾਂ ਪੀਰ ਬਾਬਾ ਬਹਿਲ ਖਾਂ ਦੀ ਜਗ੍ਹਾ ਜੀ। ਹਾਂਜੀ ਹਾਂਜੀ, ਹਰ ਸਾਲ ਜੀ।
ਹਰ ਸਾਲ ਲਗਾਇਆ ਜਾਂਦਾ? ਠੀਕ ਹੈ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ ਮੇਲੇ ਦੇ?
ਬਸ ਐਂ ਜੀ, ਖਾੜਾ ਦਾ ਪ੍ਰੋਗਰਾਮ ਹੁੰਦਾ, ਲੰਗਰ ਪਾਣੀ ਦਾ ਪ੍ਰੋਗਰਾਮ ਹੁੰਦਾ ਤੇ ਵਧੀਆ ਪਰਿਵਾਰਕ ਮਾਹੌਲ ਹੁੰਦਾ ਜੀ।
ਪਰਿਵਾਰਕ ਮਾਹੌਲ।
ਉਹਨੂੰ ਮਾਰੀ ਬਸ ਜੀ ਐਂ ਵੀ ਰਲ ਮਿਲ ਕੇ ਰਹੋ ਆਪਦਾ, ਵੀ ਪੀਰਾਂ ਦੇ ਗੁਰੂਆਂ ਦੇ ਮੇਲੇ ਕਰਾਉਂਦੇ ਰਹੋ, ਵੀ ਆਪਣਾ ਸਾਨੂੰ ਵੀ ਸਹਿਯੋਗ ਦਿਓ, ਗਾਂਹ ਸਪੋਰਟ ਕਰੋ, ਭੈਣਾਂ ਭਰਾਵਾਂ ਨਾਲ ਰਲ ਮਿਲ ਕੇ ਰਹੋ, ਬਹੁਤ ਵਧੀਆ ਸੀ। ਕੁਛ ਭਰਾ ਜਿਵੇਂ ਮੰਨ ਲਓ ਪਿੱਛੇ ਹਟ ਗਏ, ਬਾਕੀ ਹੁਣ ਜੁੜਦੇ ਜਾਂਦੇ ਨਾਲ, ਪ੍ਰਭੂ ਦੀ ਮਿਹਰ ਨਾਲ, ਮਹਾਰਾਜ ਦੀ ਮਿਹਰ ਨਾਲ ਬਹੁਤ ਸੋਹਣਾ ਹੋ ਰਿਹਾ ਕੰਮ। ਐਰਕੀ ਮੇਲਾ ਸਾਡਾ ਟੌਪ ਨੰਬਰ ਤੇ ਗਿਆ ਜੀ ਮੇਲਾ, ਵਾਹਿਗੁਰੂ ਦੀ ਮਿਹਰ ਨਾਲ, ਬਾਪੂ ਬਹਿਲ ਖਾਂ ਦੀ ਮਿਹਰ ਨਾਲ ਬਹੁਤ ਵਧੀਆ ਰਿਹਾ ਮੇਲਾ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਮੇਲਾ ਆਪਣਾ ਵਧੀਆ ਮਨਾਇਆ ਗਿਆ, ਮਹਾਰਾਜ ਨੇ ਟਾਈਮ ਦੇ ਦਿੱਤਾ। ਮੀਂਹ ਪਹਿਲਾਂ ਬੜਾ ਸੀ। ਹਾਂਜੀ, ਹੁਣ ਪੂਰੇ ਟਾਈਮ ਤੇ ਹਨੇਰਾ ਆ ਗਿਆ।
ਜਿੱਦਾਂ ਮੀਂਹ ਦਾ ਮਾਹੌਲ ਸੀ, ਸਾਨੂੰ ਲੱਗਦਾ ਨਹੀਂ ਸੀਗਾ ਵੀ ਜਿਉਂ ਹੋਏਗਾ, ਪਰ ਮਹਾਰਾਜ ਨੇ ਸਾਨੂੰ ਬੜਾ ਟਾਈਮ ਦਿੱਤਾ, ਸਾਡੇ ਨਾਲ ਖੜਾ ਮੋਢੇ ਨਾਲ ਮੋਢਾ ਜੋੜ ਕੇ।
ਹਾਂਜੀ,
ਬਾਬੇ ਬਹਿਲ ਖਾਂ ਦੀ ਬਹੁਤ ਕਿਰਪਾ ਰਹੀ ਹੈ ਜੀ।
ਆਂਦੀ ਰਹਿੰਦੀ ਸਦਾ ਝਾਕ ਵੇ, ਡੈਡੀ ਡੈਡੀ ਵਿੱਚੋਂ ਰਹਿੰਦੇ ਕਰਦੇ ਜਵਾਕ।
ਤੈਨੂੰ ਤਾਂ ਬਗਾਨੀਆਂ ਦੀ ਰਹਿੰਦੀ ਸਦਾ ਝਾਕ ਵੇ, ਡੈਡੀ ਡੈਡੀ ਪਿੱਛੋਂ ਰਹਿੰਦੇ ਕਰਦੇ ਜਵਾਕ ਵੇ। ਤੈਨੂੰ ਤਾਂ ਬਗਾਨੀਆਂ ਦੀ ਰਹਿੰਦੀ ਸਦਾ ਝਾਕ ਵੇ, ਡੈਡੀ ਡੈਡੀ ਪਿੱਛੋਂ ਰਹਿੰਦੇ ਕਰਦੇ ਜਵਾਕ ਵੇ। ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਾਏ ਕਿਵੇਂ ਫੜਾਂ ਤੇਰੀ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਕਟੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਕਟੋਰੀ ਵੇ ਡਰਾਈਵਰਾ।
ਦਿਲ ਦੀ ਸੁਣਾਵਾਂ ਬਿੱਲੋ ਐਵੇਂ ਨਾ ਤੂੰ ਖੁੰਡ ਨੀ, ਮੇਲੇ ਵਿੱਚੋਂ ਕੁੜੀਆਂ ਦਾ ਵਹਿ ਗਿਆ ਸੀ ਝੁੰਡ ਨੀ। ਦਿਲ ਦੀ ਸੁਣਾਵਾਂ ਬਿੱਲੋ ਐਵੇਂ ਨਾ ਤੂੰ ਖੁੰਡ ਨੀ। ਆ ਬਾਹਰ ਚੱਲੋ ਮਾੜਾ ਜਿਹਾ, ਮੇਲੇ ਤੋਂ ਗੱਡੀ ਆਉਣੀ ਵਾਲੀ, ਉੱਥੇ ਮਿਲਦੇ ਆਪਾਂ, ਫਿਰ ਕਰ ਲੈਂਦੇ ਮੇਲੇ ਦੀ ਗੱਲ। ਉਹ ਦਿਲ ਦੀ ਸੁਣਾਵਾਂ ਬਿੱਲੋ ਐਵੇਂ ਨਾ ਤੂੰ ਖੁੰਡ ਨੀ, ਮੇਲੇ ਵਿੱਚ ਕੁੜੀਆਂ ਦਾ ਵਹਿ ਗਿਆ ਸੀ ਝੁੰਡ ਨੀ। ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲਣੀ ਮਜਾਜਣੇ। ਉਹ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਘਰ ਮੇਰੇ ਅਲਸੀ ਦਾ ਫੁੱਲ ਤੂੰ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਘਰ ਮੇਰੇ ਅਲਸੀ ਦਾ ਫੁੱਲ ਤੂੰ ਮਜਾਜਣੇ।
ਟੀਕੇ ਕੱਟ ਕੱਟ ਦੇ ਟਰੱਕਾਂ ਵਾਲੇ ਪਾਣੀ ਹੁੰਦੇ ਬਹੁਤੇ ਹੀ ਡਰਾਈਵਰ ਚਲਾਕ ਵੇ। ਤੰਗ ਆ ਗਈ ਤੇਰੇ ਤੋਲ ਫੁੱਲ ਕੇ ਤੋਂ ਮਈਆ, ਚਿੱਤ ਕਰੇ ਦੇ ਦਿਆ ਤਲਾਕ ਵੇ। ਤੰਗ ਆ ਗਈ ਤੇਰੇ ਤੋਲ ਫੁੱਲ ਕੇ ਤੋਂ ਮਈਆ, ਚਿੱਤ ਕਰੇ ਦੇ ਦਿਆ ਤਲਾਕ ਵੇ। ਆਵਾ ਗੋਲ ਕੀਤੀ ਮੇਰੀ ਅਥਰੀ ਜਵਾਨੀ, ਆਵਾ ਗੋਲ ਕੀਤੀ ਮੇਰੀ ਅਥਰੀ ਜਵਾਨੀ, ਕਦੇ ਛੱਡ ਤੂੰ ਪਸੰਦ ਕਰੇ ਗੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਕਡੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਕਡੋਰੀ ਵੇ ਡਰਾਈਵਰਾ।
ਸ਼ੱਕ ਦੀ ਬਿਮਾਰੀ ਤੈਨੂੰ ਚੁੰਬੜੀ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਤੋਂ ਸੁੱਟਦੀ। ਤੈਨੂੰ ਘੁੱਗੂ ਵਾਲੀਏ ਨੂੰ ਕੀਤਾ ਮੱਲ ਮਾਲ ਬਿੱਲੋ ਜਾਣ ਤੋਂ ਪਿਆਰੀ ਗੱਡੀ ਜੱਟ ਦੀ। ਤੈਨੂੰ ਘੁੱਗੂ ਵਾਲੀਏ ਨੂੰ ਕੀਤਾ ਮੱਲ ਮਾਲ ਬਿੱਲੋ ਜਾਣ ਤੋਂ ਪਿਆਰੀ ਗੱਡੀ ਜੱਟ ਦੀ। ਤੇਰੀ ਸੋ ਵਿਆਹ ਤੋਂ ਪਿੱਛੋਂ ਸੱਟ ਦਿੱਤੇ ਵੈਲ, ਉਹ ਤੇਰੀ ਸੋ ਵਿਆਹ ਤੋਂ ਪਿੱਛੇ ਛੱਡ ਦਿੱਤੇ ਵਾਲ, ਲੱਗ ਜਾਂਦਾ ਸੀ ਕਵਾਰਿਆਂ ਦਾ ਟੋਲਣੀ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਘਰ ਮੇਰੇ ਅਲਸੀ ਦਾ ਫੁੱਲ ਤੂੰ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਘਰ ਮੇਰੇ ਅਲਸੀ ਦਾ ਫੁੱਲ ਤੂੰ ਮਜਾਜਣੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਕਡੋਰੀ ਵੇ ਡਰਾਈਵਰਾ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।